ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਲੈ ਕੇ ਆਏ ਆ ਵੀਡੀਓ ਵੀ ਸੋਲਾਂ ਸਤਾਰਾਂ ਮਹੀਨਿਆਂ ਦੇ ਵਿੱਚ ਕੱਟਾ ਜਾਂ ਕੱਟੀ ਕਿਵੇਂ ਤਿਆਰ ਕਰੀਏ। ਡੇਢ ਤੋਂ ਦੋ ਸਾਲ ਦੇ ਵਿੱਚ ਵਿੱਚ ਆਪਣਾ ਜਿਹੜਾ ਕੋਈ ਵੀ ਕਾਫ ਹੈ, ਗੱਭਣ ਵੀ ਹੋਊਗਾ ਤੇ ਰਾਜੀ ਵੀ ਹੋਊਗਾ। ਤੇ ਆਓ ਜਾਣਦੇ ਹਾਂ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਪ੍ਰੈਸ ਕਰ ਲਿਓ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਇਹ ਜਿਹੜਾ ਫਾਰਮੂਲਾ ਆਪਣਾ ਖੁਦ ਦਾ ਵਰਤਿਆ ਹੋਇਆ ਤੇ ਬਹੁਤ ਵਧੀਆ ਫਾਰਮੂਲਾ ਇਹ, ਤੇ ਦੇਸੀ ਚੀਜ਼ਾਂ ਦਾ ਆਪਾਂ ਇਹ ਖੁਰਾਕ ਤਿਆਰ ਕਰਨੀ ਹੈਗੀ ਆ। ਤੇ ਜਿਵੇਂ ਕਿ ਆਪਾਂ ਮਹਿੰਗੀਆਂ ਮਹਿੰਗੀਆਂ ਫੀਡਾਂ ਆਪਾਂ ਕਾਫ ਨੂੰ ਚਾਰਦੇ ਹੈਗੇ ਆ, ਜਾਂ ਕੋਈ ਵੀ ਡੇਢ ਸਾਲ ਦੀ ਕੱਟੀ ਆ ਜਾਂ ਦੋ ਸਾਲ ਦੀ ਕੱਟੀ ਹੈਗੀ ਆ, ਆਪਾਂ ਇਹ ਮਹੀਨੇ ਤੋਂ ਜਦੋਂ ਆਪਣੀ ਮੱਝ ਸੂਪੀ ਕੋਈ ਵੀ ਕਟਰੂ ਆ ਜਾਂ ਬੱਸੀ ਆ ਜਾਂ ਕੱਟਾ ਜਾਂ ਕੱਟੀ, ਮਹੀਨੇ ਤੋਂ ਆਪਾਂ ਇਹ ਖੁਰਾਕ ਸਟਾਰਟ ਕਰ ਸਕਦੇ ਆ। ਤੇ ਆਓ ਜਾਣਦੇ ਆ ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਕਿਸਾਨ ਦੋਸਤੋ, ਪਹਿਲਾਂ ਆਪਣੀ ਆਹ ਝੋਟੀ ਦੇਖੋ ਤੁਸੀਂ, ਤੇ ਇਹ ਹੋ ਗਈ ਜੀ ਸਵਾ ਦੋ ਸਾਲ ਦੀ। ਤੇ ਤੁਸੀਂ ਇਹਦਾ ਕੱਦ ਕਾਠ ਦੇਖ ਸਕਦੇ ਹੋ ਤੇ ਵਜਨ ਦੇਖ ਸਕਦੇ ਹੋ। ਬਿਲਕੁਲ ਨਾਰਮਲ ਖੁਰਾਕ ਤੇ ਆਪਾਂ ਇਹ ਪਾਲੀ ਆ। ਤੇ ਤੁਹਾਨੂੰ ਦਿਖਾਉਣੇ ਆਪਾਂ ਤਜਰਬਾ ਵੀ ਕਰ ਲਿਆ ਵੀ ਖੁਰਾਕ ਪਾ ਕੇ ਜਿਹੜੀ ਆਪਾਂ ਪਾਉਣੇ ਆ ਵੀ ਉਹਦੇ ਨਾਲ ਕਟਰੂ ਵਧੀਆ ਤਿਆਰ ਹੁੰਦੇ ਆ, ਤੇ ਜੇ ਨਹੀਂ ਪਾਉਂਦੇ ਆਪਾਂ ਕੋਈ ਵੀ ਖੁਰਾਕ ਤੇ ਉਹਦੇ ਨਾਲ ਕਿਵੇਂ ਤਿਆਰ ਹੁੰਦੇ ਆ, ਤੇ ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਆਜੋ ਪਹਿਲਾਂ ਆਪਾਂ ਛੋਟੇ ਕਟਰੂਆਂ ਤੋਂ ਤੇ ਦੱਸਦੇ ਆ ਤੁਹਾਨੂੰ। ਕਿਸਾਨ ਦੋਸਤੋ, ਇਹ ਆਪਣਾ ਸਵਰਾਜ ਤੇ ਹੋ ਗਿਆ ਜੀ ਤਿੰਨ ਮਹੀਨੇ ਤੇ ਵੀਹ ਕੁ ਦਿਨਾਂ ਦਾ ਆ, ਵੀਹ ਤਰੀਕ ਨੂੰ ਇਹ ਵੀਹ ਦਿਨਾਂ ਦਾ ਹੋ ਜਾਊਗਾ। ਤੇ ਤੁਸੀਂ ਦੇਖ ਸਕਦੇ ਹੋ ਇਹਦਾ ਵਜਨ ਦੇਖੋ, ਪਿੱਠ ਪੁੜੇ ਦੀ ਕੁਆਲਿਟੀ। ਹਾਂ ਸਵਰਾਜ, ਦੇਖ ਸਕਦੇ ਹੋ ਤੇ ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗਿਆ। ਤੇ ਤੁਹਾਨੂੰ ਖੁਰਾਕ ਬਾਰੇ ਬਾਅਦ ਚ ਦੱਸਾਂਗੇ ਵੀ ਆਪਾਂ ਕਿਹੜੀ ਖੁਰਾਕ ਪਾਉਣੇ ਆ ਸਾਰਿਆਂ ਨੂੰ ਇਹਨਾਂ ਨੂੰ। ਤੇ ਇੱਕ ਤੁਹਾਨੂੰ ਦਿਖਾਉਣੇ ਆਪਣੀ ਵੀਰਾਂ, ਤੇ ਇਹ ਦੇਖ ਸਕਦੇ ਹੋ ਤੁਸੀਂ ਵੀਰਾਂ, ਤੇ ਇਹਦੀ ਵੀ ਦੇਖੋ ਹਾਈਟ। ਤੇ ਇਹ ਹੋ ਗਈ ਜੀ ਛੇ ਮਹੀਨੇ ਤੇ ਵੀਹ ਦਿਨਾਂ ਦੀ, ਸੱਤ ਮਹੀਨੇ ਦੀ ਲਗਭਗ ਹੋਣ ਵਾਲੀ ਇਹ, ਦਸ ਕੁ ਦਿਨ ਘੱਟ ਆ। ਤੇ ਤੁਸੀਂ ਇਹਦਾ ਵੀ ਕੱਦ ਕਾਠ ਦੇਖ ਲਿਓ, ਮਗਰ ਦੀ ਦਿਖਾਉਣਾ ਮੈਂ ਤੁਹਾਨੂੰ, ਹਟ ਜਾ। ਦੇਖੋ ਇਹਦਾ ਵੀ ਪਿੱਠ ਪੁੜਾ ਤੇ ਝੋਲੀ ਝਾਲੀ ਇਹ ਨਵਾਬ ਦੀ ਹੈ। ਆਹ ਦੇਖੋ ਹੁਣੀ ਝੋਲੀ ਝਾਲੀ ਬਹੁਤ ਘੈਂਟ ਆ ਹੁਣੀ, ਤੇ ਪਿੱਠ ਪੁੜਾ ਵੀ ਬਹੁਤ ਵਧੀਆ ਤੇ ਪੂਰੀ ਵਧੀਆ ਤਿਆਰ ਹੁੰਦੀ ਆਉਂਦੀ ਆ ਵੀ। ਤੇ ਜੇ ਆਪਾਂ ਖੁਰਾਕ ਵਧੀਆ ਪਾਉਣੇ ਹੈਗੇ ਆ ਸ਼ੁਰੂ ਤੋਂ ਲੈ ਕੇ, ਤਾਂ ਆਪਣੇ ਜਿਹੜੇ ਪਸ਼ੂ ਆ ਛੇਤੀ ਤਿਆਰ ਹੁੰਦੇ ਹੈਗੇ। ਤੇ ਆਪਾਂ ਇਹ ਪਹਿਲਾਂ ਉਹਦੇ ਤੇ ਤਜਰਬਾ ਕਰਿਆ ਸੀ ਉਹ ਝੋਟੀ ਤੇ, ਫਿਰ ਆਪਾਂ ਹੁਣ ਖੁਰਾਕ ਉਹੀ ਇਹਨਾਂ ਨੂੰ ਸਟਾਰਟ ਕਰੀ ਆ ਦੋਨਾਂ ਨੂੰ। ਤੇ ਜਿਹੜੀ ਆਹ ਕੱਟੀ ਦੇਖ ਰਹੇ ਹੋ ਤੁਸੀਂ, ਇਹਦੇ ਤੇ ਆਪਾਂ ਤਜਰਬਾ ਉਹ ਨਹੀਂ ਕਰਿਆ। ਤੇ ਤੁਸੀਂ ਇਹ ਦੇਖ ਸਕਦੇ ਹੋ, ਇਹ ਇੱਕ ਸਵਾ ਸਾਲ ਦੀ ਲਗਭਗ ਹੋਣ ਵਾਲੀ ਹੈ।
ਸਾਲ ਤੋਂ ਉੱਪਰ ਆ ਇਹ। ਤੇ ਇਹ ਤੁਸੀਂ ਦੇਖ ਲਓ ਲਓ ਜਿਹੜੀ ਆਪਾਂ ਕਹਿੰਦੇ ਹਾਂ ਛੇਤੀ ਛੇਤੀ ਪਸ਼ੂ ਤਿਆਰ ਨਹੀਂ ਹੁੰਦਾ ਹੈਗਾ, ਚਾਰ ਪੰਜ ਸਾਲ ਆਪਣੇ ਪਹਿਲਣ ਪਸ਼ੂ ਹੀ ਲੈ ਜਾਂਦਾ, ਚਾਰ ਸਾਲਾਂ ਤੋਂ ਉੱਪਰ ਜਾ ਕੇ ਸੂੰਦਾ ਹੈਗਾ। ਤੇ ਉਹ ਆਪਣਾ ਆਹ ਹੁੰਦੀ ਹੈ ਗਲਤੀਆਂ। ਦੇਖੋ, ਇਹ ਆਪਾਂ ਤਜਰਬਾ ਕਰਿਆ ਸੀ, ਇਹਨੂੰ ਕੁਛ ਵੀ ਪਾਇਆ ਨਹੀਂ ਉਹ ਖੁਰਾਕ, ਤੇ ਵੀ ਵੇਹਣਿਆ ਵੀ ਆਪਾਂ ਬਰਾਬਰੀ ਇਹ ਜਾਊ ਉਹਨਾਂ ਦੇ ਕਿ ਨਹੀਂ ਜਾਂਦੀ। ਤੇ ਤੁਸੀਂ ਇਹਦੀ ਵੀ ਦੇਖ ਲਓ ਹਾਈਟ ਕਿੰਨੀ ਕਾ ਤੇ ਰਾਜੀ ਦੇਖ ਲਓ ਕਿੰਨੀ ਕਾ। ਪੱਠੇ ਇਹਨੂੰ ਵੀ ਪੂਰੇ ਪੈਂਦੇ ਆ ਜਿੰਨੇ ਸਾਰਿਆਂ ਦੇ ਬਰਾਬਰ ਦੇ, ਤੇ ਇਹਨਾਂ ਨੂੰ ਆਪਾਂ ਪੱਠੇ ਵੀ ਬਹੁਤ ਘੱਟ ਪਾਉਣੇ ਆ ਤੇ ਖੁਰਾਕ ਹੀ ਪਾਉਣੇ ਆ। ਤੇ ਖੁਰਾਕ ਦੱਸਦੇ ਆ, ਖੁਰਾਕ ਖੁਰਾਕ ਆਪਾਂ ਲੈਣੀ ਹੈਗੀ ਆ ਕਿਸਾਨ ਦੋਸਤੋ। ਪਹਿਲਾਂ ਤਾਂ ਜਦੋਂ ਕਟਰੂ ਆਪਣਾ ਦੁੱਧ ਚੁੰਘਦਾ ਹੈਗਾ ਮਹੀਨੇ ਕੁ ਦਾ ਲਗਭਗ, ਉਦੋਂ ਇਹਨਾਂ ਨੂੰ ਚਾਰੀ ਆਪਾਂ ਕਾਫ ਸਟਾਰਟਰ, ਕਾਫ ਸਟਾਰਟਰ ਦੇ ਦੋ ਦੋ ਗੱਟੇ ਬਹੁਤ ਜ਼ਰੂਰੀ ਆ ਚਾਰਨੇ, ਫਿਰ ਆਪਣੇ ਕਟਰੂ ਬਸਰੂ ਛੇਤੀ ਤਿਆਰ ਹੁੰਦੇ ਆ। ਤੇ ਜੇ ਪਹਿਲਾਂ ਤੋਂ ਰਾਜੀ ਆ ਤਾਂ ਉਹ ਫਿਰ ਰਾਜਗੂ ਹੀ ਰਹਿਣਗੇ, ਲਿੱਸੇ ਨਹੀਂ ਹੁੰਦੇ ਹੈਗੇ ਬਾਅਦ ਦੇ ਵਿੱਚ, ਤੇ ਕੱਦ ਕਾਠ ਵਧੀਆ ਕਰਦੇ ਹੈਗੇ ਆ। ਤੇ ਉਹ ਤਾਂ ਪਾ ਚਾਰਨੀ ਚਾਰਨੀ ਆ ਫੀਡ ਆਪਾਂ, ਤੇ ਜੇ ਆਪਾਂ ਬਾਅਦ ਦੇ ਵਿੱਚ ਵੀ ਚਾਰਨੀ ਆ ਤਾਂ ਕਾਫ ਗਰੋਥ ਵੀ ਚਾਰ ਸਕਦੇ ਆ ਤੇ ਹੀਫਰ ਵੀ ਚਾਰ ਸਕਦੇ ਆ। ਇਹ ਬਾਅਦ ਦੇ ਵਿੱਚ ਫੀਡ ਵੀ ਚਾਰ ਸਕਦੇ ਆ ਤੁਸੀਂ। ਤੇ ਨਾਲ ਇਹਦੇ ਜੇ ਫੀਡ ਨਹੀਂ ਵੀ ਚਾਰਨੀ ਤੁਸੀਂ ਇੱਕ ਦੋ ਗੱਟੇ ਚਾਰ ਕੇ ਕਾਫ ਸਟਾਰਟਰ ਦੇ, ਤੇ ਬਾਅਦ ਦੇ ਵਿੱਚ ਤੁਸੀਂ ਲੈ ਲੈਣੇ, ਜਿਵੇਂ ਹੁਣ ਸਰਦੀ ਆ, ਸਹੀ ਸਮਾਂ ਬਿਲਕੁਲ। ਤੇ
ਇੱਕ ਤਾਂ ਆਪਾਂ ਲੈ ਲੈਣਾ ਬਾਜਰਾ ਤੇ ਨਾਲ ਲੈ ਲੈਣੀ ਆਪਾਂ ਛੋਲਿਆਂ ਦੀ ਦਾਲ।
ਲੈਣੀ ਆਪਾਂ ਛੋਲਿਆਂ ਦੀ ਦਾਲ, ਦਲੇ ਵੇ ਛੋਲਿਆਂ ਦੀ, ਉਹਨੂੰ ਆਪਾਂ ਖਿਚੜੀ ਬਣਾ ਲੈਣੀ ਆ। ਜਿਵੇਂ ਕਿ ਆਪਣਾ ਤਿੰਨ ਮਹੀਨਿਆਂ ਦਾ ਆਹ ਕਟਰੂ ਤੁਸੀਂ ਦੇਖ ਸਕਦੇ ਹੋ, ਤਿੰਨਾਂ ਦੀ ਆ ਜਾਂ ਛੇਆਂ ਦੀ ਆ, ਸਾਲ ਦੀ ਆ, ਸੂਣ ਤੋਂ ਪਹਿਲਾਂ ਪਹਿਲਾਂ ਜਿਵੇਂ ਦੋ ਸਾਲ ਤੱਕ ਵੀ ਆਪਾਂ ਦੇ ਸਕਦੇ ਹਾਂ ਇਹ ਖੁਰਾਕ। ਤੇ ਨਾਲ ਤਾਂ ਰਾਜੀ ਹੋਊ ਪਸ਼ੂ ਆਪਣਾ ਪੂਰਾ, ਤੇ ਨਾਲੇ ਛੇਤੀ ਗੱਭਣ ਵੀ ਹੋਊਗਾ, ਵਜਨ ਵੀ ਪੂਰਾ ਵਧੂਗਾ ਵਧੂਗਾ ਇਹਦੇ ਨਾਲ। ਕੋਈ ਵੀ ਇਹੋ ਜਿਹੀ ਫੀਡ ਨਹੀਂ ਹੈਗੀ ਜਿਹਦੇ ਨਾਲ ਇੰਨਾ ਵਜਨ ਵੱਧਦਾ, ਜਿਹਦੇ ਨਾਲ ਆਪਾਂ ਜਿਹੜੀ ਇਹ ਚੀਜ਼ ਬਣਾਉਣੀ ਹੈਗੀ ਆ। ਤੇ ਤੁਸੀਂ ਦਲਗਾ ਬਣਾ ਲੈਣਾ,
ਬਾਜਰੇ ਨੂੰ ਬਿਲਕੁਲ ਕੁੱਟ ਲੈਣਾ ਹੈਗਾ ਤੇ ਨਾਲ ਲੈਣੀ ਆ ਛੋਲਿਆਂ ਦੀ ਦਾਲ।
ਬਾਅਦ ਦੇ ਵਿੱਚ ਉਹਦੇ ਛੋਲੇ ਦੀ ਦਾਲ ਪਾ ਕੇ ਉਹਨੂੰ ਕੁੱਟ ਕੇ, ਤੇ ਜਿਵੇਂ ਆਪਾਂ ਦਲਗਾ ਬਣਾਉਣੇ ਹੁੰਦੇ ਆ ਜਾਂ ਖਿਚੜੀ ਬਣਾਉਣੀ ਹੁੰਦੇ ਆ, ਉਸ ਤਰ੍ਹਾਂ ਬਣਾਉਣੀ ਹੈਗੀ ਆ। ਵਿੱਚ ਉਹਦੇ ਗੁੜ ਐਡ ਕਰ ਲੈਣਾ, ਉਹਨੂੰ ਆਪਾਂ ਲੱਸੀ ਦੇ ਵਿੱਚ ਜਾਂ ਦੁੱਧ ਦੇ ਵਿੱਚ ਜਦੋਂ ਰਹਿਣ ਲਈ ਟਿਕਾ ਕੇ ਇੱਕ ਕੜਸੀ, ਤਿੰਨ ਮਹੀਨਿਆਂ ਦੇ ਕਟਰੂ ਤੋਂ ਤੁਹਾਨੂੰ ਮੈਂ ਦੱਸਦਾ, ਇੱਕ ਕੜਸੀ ਆਪਾਂ ਲੈ ਲੈਣੀ ਆ ਖਿਚੜੀ ਦੀ, ਤੇ ਨਾਲ ਲੈ ਲੈਣੀ ਆਪਾਂ ਲੱਸੀ ਲੀਟਰ ਅੱਧਾ ਲੀਟਰ, ਤੇ ਵਿੱਚ ਸਰ੍ਹੋਂ ਦਾ ਤੇਲ ਵੀਹ ਕੁ ਐਮ ਐਲ। ਇਹ ਸਰ੍ਹੋਂ ਦਾ ਤੇਲ ਐਡ ਕਰਕੇ ਆਪਾਂ ਡੇਲੀ ਆਪਣੇ ਕਟਰੂ ਬਸਰੂ ਨੂੰ ਖਵਾਉਣਾ ਹੈਗਾ। ਤੇ ਜੇ ਆਪਣਾ ਲੱਸੀ ਨਹੀਂ ਵੀ, ਲੱਸੀ ਦੇ ਨਾਲ ਨਹੀਂ ਵੀ ਖਾਂਦਾ ਤਾਂ ਆਪਾਂ ਦੁੱਧ ਵੀ ਐਡ ਕਰ ਸਕਦੇ ਹਾਂ। ਦੁੱਧ ਦੇ ਨਾਲ ਜਲਦੀ ਕਟਰੂ ਬਸਰੂ ਆਪਣੇ ਖਾਣ ਪੀਣ ਲੱਗ ਜਾਂਦੇ ਹੈਗੇ ਆ। ਤੇ ਫਿਰ ਤੁਸੀਂ ਦੇਖਿਓ ਆਪੇ, ਤੇ ਤੁਹਾਡੇ ਸਾਹਮਣੇ ਤਜਰਬਾ ਰਿਜ਼ਲਟ ਤੁਹਾਨੂੰ ਦਿਖਾਤਾ ਵੀ ਆਹ ਦੇਖ ਲਓ ਤੁਸੀਂ, ਆਹ ਦੋ ਕਟਰੂਆਂ ਨੂੰ ਵੀ ਮੈਂ ਇਹੀ ਚੀਜ਼ ਚਾਰ ਰਿਹਾ ਤੇ ਆਹ ਝੋਟੀ ਨੂੰ ਵੀ ਇਹੀ ਚੀਜ਼ ਚਾਰੀ ਹੈਗੀ ਆ। ਤੇ ਤੁਸੀਂ ਦੇਖ ਸਕਦੇ ਹੋ ਇਹ ਥੋੜ੍ਹੀ ਜਿਹੀ ਆਪਾਂ ਗੱਭਣ ਕਰਾਈ ਨਹੀਂ ਹੈਗੀ, ਕਿ ਫਿਰ ਗਰਮੀ ਦੇ ਵਿੱਚ ਜਾਊਗੀ। ਤੇ ਹੁਣ ਕਰਾਵਾਂਗੇ ਇਹਨੂੰ। ਤੇ ਪੰਜ ਵਾਰੀ ਇਹ ਆਪਣੀ ਝੋਟੀ ਜਿਹੜੀ ਹੀਟ ਦੇ ਵਿੱਚ ਆ ਚੁੱਕੀ ਆ ਤੇ ਹੁਣ ਇਹ ਵੀਹ ਤਰੀਕ ਨੂੰ ਬਾਈ ਦਿਨ ਹੋ ਜਾਣਗੇ ਦੁਬਾਰਾ। ਤੇ ਹੁਣ ਇਹਨੂੰ ਆਪਾਂ ਇਹਦੇ ਟੀਕਾ ਲਵਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕੱਦ ਕਾਠ ਤੇ ਸਿੰਗ ਸੁੰਗਾਂ ਦੀ ਬਹੁਤ ਵਧੀਆ ਤੇ ਝੋਲੀ ਝਾਲੀ ਇਹਦੀ ਵੀ ਬਹੁਤ ਵਧੀਆ ਗੀ, ਜੇ ਦਿਖਾਤੀ ਤਾਂ। ਛੱਡ ਜਾ ਓਏ। ਤੇ ਆਪਣਾ ਤਜਰਬਾ ਸਫਲ ਹੋਇਆ ਤੇ ਤੁਹਾਡੇ ਸਾਹਮਣੇ ਤੁਹਾਨੂੰ ਦਿਖਾਤਾ ਰਿਜ਼ਲਟ ਵੀ ਇਦਾਂ ਦਾ ਰਿਜ਼ਲਟ ਮਿਲੂਗਾ, ਤੁਸੀਂ ਵੀ ਵਰਤ ਸਕਦੇ ਹੋ। ਬਾਹਲੀਆਂ ਮਹਿੰਗੀਆਂ ਫੀਡਾਂ ਪਾਉਣ ਦੀ ਜ਼ਰੂਰਤ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜੇ ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਕਿਸਾਨ ਦੋਸਤੋ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।